ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਸੂਜੀ ਦਾ ਦਾਣੇਦਾਰ ਰਸੀਲਾ ਕੇਸਰੀ ਹਲਵਾ। ਇਹ ਹਲਵਾ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗਾ। ਇਸ ਹਲਵੇ ਦੀ ਖਾਸ ਗੱਲ ਇਹ ਹੈ ਕਿ ਜਿੱਦਾਂ ਇਹ ਹਲਵਾ ਅਸੀਂ ਬਣਾਇਆ, ਸੇਮ ਇਸੇ ਤਰੀਕੇ ਦਾ ਬਣਿਆ ਰਹੇਗਾ ਜਦੋਂ ਤੱਕ ਵੀ ਤੁਸੀਂ ਇਸ ਹਲਵੇ ਨੂੰ ਰੱਖੋਗੇ, ਜੇਕਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਬਣਾਓਗੇ ਤਾਂ। ਤੇ ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ ਕਿ ਮੈਂ ਕਿਵੇਂ ਬਣਾ ਕੇ ਇਹ ਤਿਆਰ ਕੀਤਾ ਹੈ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਹਲਵਾ ਬਣਾਉਣਾ ਸ਼ੁਰੂ ਕਰਦੇ ਹਾਂ। ਹਲਵਾ ਬਣਾਉਣ ਦੇ ਲਈ ਗੈਸ ਦੇ ਉੱਤੇ ਮੈਂ ਕੜਾਈ ਰੱਖੀ ਹੈ ਤੇ ਗੈਸ ਦੀ ਫਲੇਮ ਜਿਹੜੀ ਹੈ ਮੈਂ ਲੋ ਕੀਤੀ ਹੋਈ ਹੈ ਤੇ ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਦੇਸੀ ਘਿਓ। ਜਿੰਨੀ ਆਪਾਂ ਸੂਜੀ ਲੈਣੀ ਹੈ ਉਨਾ ਹੀ ਆਪਾਂ ਦੇਸੀ ਘਿਓ ਲੈਣਾ। ਘਿਓ ਨੂੰ ਆਪਾਂ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਮੈਲਟ ਕਰ ਲਵਾਂਗੇ, ਗਰਮ ਕਰ ਲਵਾਂਗੇ ਲੋ ਫਲੇਮ ਦੇ ਉੱਤੇ। ਪੂਰੇ ਪ੍ਰੋਸੈਸ ਦੇ ਵਿੱਚ ਗੈਸ ਤੁਸੀਂ ਲੋ ਹੀ ਰੱਖਣੀ ਹੈ, ਹਾਈ ਬਿਲਕੁਲ ਜਾਂ ਮੀਡੀਅਮ ਨਹੀਂ ਕਰਨੀ ਹੈ। ਤੇ ਬਸ ਲੋ ਫਲੇਮ ਦੇ ਉੱਤੇ ਇਹਨੂੰ ਆਪਾਂ ਗਰਮ ਕਰ ਲੈਂਦੇ ਹਾਂ। ਪਹਿਲੇ ਘਿਓ ਜਿਹੜਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੂਜੀ। ਜਿੰਨਾ ਆਪਾਂ ਘਿਓ ਲਿਆ ਉਨੀ ਹੀ ਆਪਾਂ ਇੱਕ ਕੌਲੀ ਜਿਹੜੀ ਹੈ ਸੂਜੀ ਲਈ ਹੈ। ਇੱਕ ਕੌਲੀ ਘਿਓ ਸੀ ਤੇ ਇੱਕ ਕੌਲੀ ਸੂਜੀ ਲਈ ਹੈ। ਹੁਣ ਸੂਜੀ ਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਲੋ ਗੈਸ ਦੇ ਉੱਤੇ ਚੰਗੀ ਤਰ੍ਹਾਂ ਦੇ ਨਾਲ ਭੁੰਨ ਲੈਣਾ, ਜਦੋਂ ਤੱਕ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ ਤੇ ਇਹਦੇ ਵਿੱਚੋਂ ਖੁਸ਼ਬੂ ਆਉਣਾ ਸ਼ੁਰੂ ਨਹੀਂ ਹੋ ਜਾਂਦੀ ਉਦੋਂ ਤੱਕ। ਇਹਨੂੰ ਲਗਾਤਾਰ ਚਲਾਉਂਦੇ ਰਹਿਣਾ, ਛੱਡਣਾ ਬਿਲਕੁਲ ਨਹੀਂ ਹੈ। ਜੇਕਰ ਆਪਾਂ ਛੱਡ ਦੇਵਾਂਗੇ ਤਾਂ ਸੂਜੀ ਜਿਹੜੀ ਹੈ ਕਿਤੋਂ ਕਿਤੋਂ ਭੁੱਜ ਜਾਏਗੀ ਤੇ ਕਿਤੋਂ ਕਿਤੋਂ ਕੱਚੀ ਰਹਿ ਜਾਏਗੀ, ਤੇ ਇਸ ਕਾਰਨ ਇਹਨੂੰ ਲਗਾਤਾਰ ਚਲਾਉਂਦੇ ਹੋਏ ਭੁੰਨਣਾ, ਬਿਲਕੁਲ ਵੀ ਛੱਡਣਾ ਨਹੀਂ ਹੈ। ਇਹਦਾ ਕਲਰ ਜਿਹੜਾ ਆਪਣੇ ਆਪ ਹੀ ਚੇਂਜ ਹੋ ਜਾਏਗਾ। ਤੁਸੀਂ ਦੇਖ ਸਕਦੇ ਹੋ ਸੂਜੀ ਜਿਹੜੀ ਹੈ ਭੁੱਜ ਗਈ ਹੈ, ਕਲਰ ਵੀ ਚੇਂਜ ਹੋ ਗਿਆ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਇਹਦੇ ਵਿੱਚੋਂ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਵਾਂਗੇ। ਡਰਾਈ ਫਰੂਟ ਵੀ ਇਹਦੇ ਨਾਲ ਹੀ ਜਿਹੜੇ ਆ ਭੁੱਜ ਜਾਣਗੇ। ਮੈਂ ਬਦਾਮ, ਨਾਰੀਅਲ ਤੇ ਕਿਸ਼ਮਿਸ਼ ਲਈ ਹੈ, ਤੁਸੀਂ ਆਪਣੇ ਚੁਆਇਸ ਦੇ ਹਿਸਾਬ ਨਾਲ ਡਰਾਈ ਫਰੂਟ ਜਿਹੜੇ ਲੈ ਲੈਣੇ ਆ। ਤੇ ਡਰਾਈ ਫਰੂਟ ਭੁੱਜ ਗਿਆ ਕਿੱਦਾਂ ਪਤਾ ਚੱਲੇਗਾ? ਜਿਹੜੀ ਕਿਸ਼ਮਿਸ਼ ਆ ਆਪਣੇ ਆਪ ਫੁੱਲ ਜਾਏਗੀ, ਇਸ ਕਾਰਨ ਪਤਾ ਚੱਲ ਜਾਏਗਾ ਕਿ ਡਰਾਈ ਫਰੂਟ ਜਿਹੜੇ ਆ ਭੁੱਜ ਗਿਆ। ਦੇਖੋ ਤੁਸੀਂ ਕਿਸ਼ਮਿਸ਼ ਕਿੱਡੀ ਮੋਟੀ ਮੋਟੀ ਹੋ ਗਈ ਹੈ ਫੁੱਲ ਕੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਦੁੱਧ ਪਾਉਣ ਨਾਲ ਕੀ ਹੋਏਗਾ ਕਿ ਹਲਵਾ ਜਿਹੜਾ ਹੈ ਇੱਕਦਮ ਸੋਫਟ ਬਣਿਆ ਰਹੇਗਾ ਜਦੋਂ ਤੱਕ ਵੀ ਤੁਸੀਂ ਰੱਖੋਗੇ ਉਦੋਂ ਤੱਕ। ਤੇ ਦੋ ਕੌਲੀਆਂ ਪਾਵਾਂਗੇ ਆਪਾਂ ਪਾਣੀ। ਤਿੰਨ ਕੌਲੀਆਂ ਇੱਥੇ ਦੁੱਧ ਤੇ ਪਾਣੀ ਮੈਂ ਮਿਕਸ ਕਰਕੇ ਪਾ ਦਿੱਤਾ ਇੱਕ ਕੌਲੀ ਸੂਜੀ ਦੇ ਵਿੱਚ। ਇਸ ਤਰੀਕੇ ਦੇ ਨਾਲ ਹਲਵਾ ਜਿਹੜਾ ਇੱਕਦਮ ਸੋਫਟ ਬਣਦਾ ਹੈ। ਪਾਣੀ ਦੀ ਕੁਆਂਟਿਟੀ ਜਿਹੜੀ ਹੈ ਥੋੜ੍ਹੀ ਜਿਹੀ ਤੁਸੀਂ ਜ਼ਿਆਦਾ ਰੱਖਣੀ ਹੈ। ਤਾਂ ਹੁਣ ਇਹਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਮਿਕਸ ਕਰ ਲੈਣਾ। ਪਹਿਲੇ ਗੈਸ ਦੀ ਫਲੇਮ ਹਾਲੇ ਵੀ ਮੈਂ ਲੋ ਕੀਤੀ ਹੋਈ ਹੈ। ਪਹਿਲੇ ਇਹਨੂੰ ਮਿਕਸ ਕਰਾਂਗੇ ਤੇ ਹੁਣ ਇਹਨੂੰ ਆਪਾਂ ਕਲਰ ਦੇਣ ਦੇ ਲਈ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਕੇਸਰੀ Food coulor. ਤੁਸੀਂ ਚਾਹੋ ਤਾਂ ਇਹਨੂੰ ਦੁੱਧ ਜਾਂ ਪਾਣੀ ਵਿੱਚ ਘੋਲ ਕੇ ਵੀ ਪਾ ਸਕਦੇ ਹੋ। ਹੁਣ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ Food coulor ਨੂੰ ਹਲਵੇ ਦੇ ਵਿੱਚ। ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਥੋੜ੍ਹਾ ਜਿਹਾ ਮੈਨੂੰ Food coulor ਜਿਹੜਾ ਘੱਟ ਲੱਗ ਰਿਹਾ, ਹਲਵਾ ਜਿਹੜਾ ਚਿੱਟਾ ਚਿੱਟਾ ਲੱਗ ਰਿਹਾ, ਤੇ ਥੋੜ੍ਹਾ ਜਿਹਾ ਇਹਦੇ ਵਿੱਚ ਇੱਕ ਚੁੰਡੀ Food coulor ਆਪਾਂ ਹੋਰ ਪਾ ਦਿੰਦੇ ਹਾਂ।
ਜ਼ਿਆਦਾ ਨਹੀਂ ਪਾਣਾ, ਹਲਕਾ ਜਿਹਾ ਹੋਰ ਪਾਣਾ ਆਪਾਂ ਥੋੜ੍ਹਾ ਜਿਹਾ। ਜੇਕਰ ਆਪਾਂ ਜ਼ਿਆਦਾ ਕਲਰ ਇਹਦੇ ਵਿੱਚ ਪਾਵਾਂਗੇ ਤੇ ਹਲਵੇ ਦਾ ਕਲਰ ਜਿਹੜਾ ਔਰੇਂਜ ਹੋ ਜਾਏਗਾ। ਤੇ ਬਸ ਇਹਨੂੰ ਆਪਾਂ ਚੰਗੀ ਤਰ੍ਹਾਂ ਚਲਾਉਂਦੇ ਹੋਏ ਮਿਕਸ ਵੀ ਕਰ ਲਵਾਂਗੇ ਤੇ ਨਾਲ ਦੀ ਨਾਲ ਇਹਨੂੰ ਆਪਾਂ ਪਕਾ ਲਵਾਂਗੇ ਜਦੋਂ ਤੱਕ ਕੜਾਈ ਨਹੀਂ ਛੱਡ ਦਿੰਦਾ ਹਲਵਾ ਉਦੋਂ ਤੱਕ। ਤੁਸੀਂ ਸੋਚ ਰਹੇ ਹੋਵੋਗੇ ਕਿ ਇਹਦੇ ਵਿੱਚ ਹਾਲੇ ਚੀਨੀ ਤਾਂ ਪਾਈ ਨਹੀਂ, ਤੇ ਹਾਂ, ਹਾਲੇ ਆਪਾਂ ਇਹਦੇ ਵਿੱਚ ਚੀਨੀ ਨਹੀਂ ਪਾਣੀ ਹੈ, ਚੀਨੀ ਆਪਾਂ ਲਾਸਟ ਵਿੱਚ ਪਾਣੀ ਹੈ। ਛੱਡਣਾ ਬਿਲਕੁਲ ਨਹੀਂ ਇਹਨੂੰ। ਗੈਸ ਦੀ ਫਲੇਮ ਹਾਲੇ ਵੀ ਮੈਂ ਲੋ ਕੀਤੀ ਹੋਈ ਹੈ। ਹਲਵੇ ਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ, ਕੜਾਈ ਛੱਡਣਾ ਸ਼ੁਰੂ ਕਰ ਦਿੱਤੀ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਚੀਨੀ ਪਾ ਦੇਣੀ ਹੈ ਤੇ ਚੀਨੀ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਕੇ ਜਦੋਂ ਤੱਕ ਇਹ ਪਾਣੀ ਨਹੀਂ ਛੱਡ ਦਿੰਦੀ ਉਦੋਂ ਤੱਕ ਆਪਾਂ ਲੋ ਫਲੇਮ 'ਤੇ ਪਕਾਣੀ ਹੈ। ਤੇ ਜਦੋਂ ਚੀਨੀ ਜਿਹੜੀ ਹੈ ਪਾਣੀ ਛੱਡ ਦੇਗੀ ਤੇ ਫਿਰ ਆਪਾਂ ਮੀਡੀਅਮ ਗੈਸ ਕਰਕੇ 2 ਮਿੰਟ ਇਹਨੂੰ ਪਕਾਉਣਾ। ਚੀਨੀ ਜਿਹੜੀ ਹੈ ਦੇਖੋ ਤੁਸੀਂ ਘੁਲਣਾ ਸ਼ੁਰੂ ਹੋ ਗਈ ਹੈ ਨਾਲ ਦੀ ਨਾਲ ਹੀ ਇਹਦੇ। ਬਸ ਹੁਣ ਆਪਾਂ ਗੈਸ ਦੀ ਫਲੇਮ ਜਿਹੜੀ ਹੈ ਮੀਡੀਅਮ ਕਰ ਦਿੰਦੇ ਹਾਂ ਤੇ ਮੀਡੀਅਮ ਫਲੇਮ 'ਤੇ ਇਹਨੂੰ 2 ਮਿੰਟ ਪਕਾ ਲੈਂਦੇ ਹਾਂ, ਜਦੋਂ ਤੱਕ ਇਹ ਘਿਓ ਨਹੀਂ ਛੱਡ ਦਿੰਦਾ ਉਦੋਂ ਤੱਕ। ਸਿਰਫ 2 ਹੀ ਮਿੰਟ ਪਕਾਉਣਾ ਇਹਨੂੰ। 2 ਮਿੰਟ ਇਹਨੂੰ ਆਪਾਂ ਪਕਾ ਲਿਆ। ਤੁਸੀਂ ਦੇਖੋ ਇਹਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ, ਬਹੁਤ ਹੀ ਵਧੀਆ ਕਲਰ ਆਇਆ ਹਲਵੇ ਦਾ। ਚੀਨੀ ਬਾਅਦ ਵਿੱਚ ਪਾਉਣ ਨਾਲ ਕੀ ਹੁੰਦਾ ਕਿ ਹਲਵਾ ਜਿਹੜਾ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਚੀਨੀ ਜਿਹੜੀ ਆਪਣਾ ਪਾਣੀ ਛੱਡਦੀ ਹੈ, ਕੈਰੇਮਲ ਹੁੰਦੀ ਹੈ, ਜਿਹਦੇ ਨਾਲ ਹਲਵੇ ਦੇ ਦਾਣੇ ਦਾਣੇ ਵਿੱਚ, ਸੂਜੀ ਦੇ ਦਾਣੇ ਦਾਣੇ ਦੇ ਵਿੱਚ ਜਿਹੜੀ ਚੀਨੀ ਦੀ ਮਿਠਾਸ ਹੈ ਉਹ ਆ ਜਾਂਦੀ ਹੈ। ਇਸ ਕਾਰਨ ਇਹ ਹਲਵਾ ਜਿਹੜਾ ਬਹੁਤ ਹੀ ਟੇਸਟੀ ਬਣ ਕੇ ਇਸ ਤਰੀਕੇ ਦੇ ਨਾਲ ਤਿਆਰ ਹੁੰਦਾ ਹੈ। ਤੇ ਹਲਵਾ ਜਿਹੜਾ ਸਾਡਾ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਗੈਸ ਜਿਹੜੀ ਹੈ ਬੰਦ ਕਰ ਦਿੰਦੇ ਹਾਂ। ਮੈਂ ਤੁਹਾਨੂੰ ਲਾਗੋਂ ਦੀ ਦਿਖਾਉਂਦੀ ਹਾਂ, ਦੇਖੋ ਕਿੰਨਾ ਵਧੀਆ ਰਸੀਲਾ ਇੱਕਦਮ ਦਾਣੇਦਾਰ ਹਲਵਾ ਸਾਡਾ ਬਣ ਕੇ ਤਿਆਰ ਹੋਇਆ ਹੈ। ਦੇਖੋ, ਤੇ ਗਰਮਾ ਗਰਮ ਹਲਵਾ ਸਰਵ ਕਰਨੇ ਆ। ਪਲੇਟ ਦੇ ਵਿੱਚ ਆਪਾਂ ਇਹ ਹਲਵਾ ਸਰਵ ਕਰ ਰਹੇ ਹਾਂ। ਦੇਖੋ ਕਿੰਨਾ ਵਧੀਆ ਲੱਗ ਰਿਹਾ, ਦੇਖਣ ਦੇ ਵਿੱਚ ਹੀ ਕਿੰਨਾ ਵਧੀਆ ਲੱਗ ਰਿਹਾ, ਖਾਣ ਦੇ ਵਿੱਚ ਇਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਤੇ ਤੁਸੀਂ ਵੀ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇੱਕ ਵਾਰ ਇਹ ਹਲਵਾ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ। ਮੇਰਾ ਇਹ ਹਲਵੇ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਚੰਗੀ ਲੱਗੀ ਹੈ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਮਿਲਦੇ ਅਗਲੀ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।